ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੁਰੂ ਸਾਹਿਬ ਗੁਰੂ ਅੰਗਦ ਦੇਵ ਜੀ ਦੇ ਜੀਵਨ ਬਾਰੇ ਕੁਝ ਵਿਚਾਰ ਸਾਂਝੇ ਕਰਾਂਗੇ, ਜੋ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਆਪਣੀ ਕਿਤਾਬ ਵਿੱਚ ਬਹੁਤ ਹੀ ਸੋਹਣੇ ਸ਼ਬਦਾਂ ਵਿੱਚ ਉਚਾਰਨ ਕੀਤੇ ਹਨ। ਗੁਰੂ ਸਾਹਿਬ ਗੁਰੂ ਅੰਗਦ ਦੇਵ ਜੀ ਦਾ ਬਚਪਨ ਦਾ ਨਾਂ ਬਾਬਾ ਲਹਿਣਾ ਸੀ। ਜਦੋਂ ਬਾਬਾ ਲਹਿਣਾ ਜੀ ਦਾ ਜਨਮ ਹੋਇਆ, ਤਦੋਂ ਦਿੱਲੀ ਦੇ ਤਖਤ ਉੱਤੇ ਲੋਧੀ ਖਾਨਦਾਨ ਦਾ ਦੂਜਾ ਬਾਦਸ਼ਾਹ ਸਿਕੰਦਰ ਲੋਧੀ ਸੀ। ਸੰਨ 1517 ਵਿੱਚ ਇਸ ਦੇ ਮਰਨ ਤੇ ਇਸ ਦਾ ਪੁੱਤਰ ਇਬਰਾਹੀਮ ਤਖਤ ਉੱਤੇ ਬੈਠਾ, ਪਰ ਲੋਧੀਆਂ ਦੀ ਤਾਕਤ ਦਾ ਤੇਜ ਨਹੀਂ ਸੀ ਰਿਹਾ। ਚੁਫੇਰੇ ਹੀ ਬਗਾਵਤਾਂ ਹੋ ਰਹੀਆਂ ਸਨ। ਵੱਖਰੇ ਵੱਖਰੇ ਸੂਬੇ ਆਕੀ ਹੁੰਦੇ ਜਾ ਰਹੇ ਸਨ। ਗੁਜਰਾਤ, ਕਾਠੀਵਾੜ, ਦੱਖਣ, ਮਾਲਵਾ, ਬੰਗਾਲ, ਚਿਤੌੜ, ਵਿਜੇਨਗਰ, ਇਹ ਸਾਰੇ ਨਾਮ ਮਾਤਰ ਹੀ ਦਿੱਲੀ ਦੇ ਅਧੀਨ ਸਨ। ਲੋਧੀਆਂ ਦਾ ਰਾਜ ਜਿਹਲਮ ਦੇ ਕੰਢੇ ਭੇਰੇ ਤੋਂ ਲੈ ਕੇ ਬਿਹਾਰ ਤੱਕ ਸੀ, ਪਰ ਇਹ ਵੀ ਕਹਿਣ ਨੂੰ ਹੀ ਸੀ। ਲਾਹੌਰ ਦਾ ਸੂਬੇਦਾਰ ਦੌਲਤ ਖਾਨ ਲੋਧੀ ਆਕੀ ਹੋਣ ਨੂੰ ਫਿਰਦਾ ਸੀ। ਇਹ ਦੌਲਤ ਖਾਨ ਉਹੀ ਸੀ ਜੋ ਗੁਰੂ ਨਾਨਕ ਦੇਵ ਜੀ ਦੇ ਸਮੇਂ ਸੁਲਤਾਨਪੁਰ ਦਾ ਨਵਾਬ ਸੀ, ਜਦੋਂ ਇਸ ਦਾ ਪਿਓ ਤਤਾਰ ਖਾਨ ਲਾਹੌਰ ਦਾ ਸੂਬੇਦਾਰ ਸੀ। ਪਿਓ ਦੇ ਮਰਨ ਪਿੱਛੋਂ ਦੌਲਤ ਖਾਨ ਲਾਹੌਰ ਦਾ ਸੂਬੇਦਾਰ ਬਣਿਆ। ਸੂਬੇਦਾਰਾਂ ਦੀਆਂ ਬਗਾਵਤਾਂ ਦੇ ਕਾਰਨ ਦੇਸ਼ ਵਿੱਚ ਬੇਅਮਨੀ ਬਹੁਤ ਵਧ ਗਈ। ਮਨਚਲੇ ਲੋਕਾਂ ਨੇ ਲੁੱਟ ਮਾਰਾਂ ਸ਼ੁਰੂ ਕਰ ਦਿੱਤੀਆਂ। ਕਈ ਪਿੰਡ ਉੱਜੜੇ। ਪਿੰਡ ਮੱਤੇ ਦੀ ਸਰਾਂ ਵੀ ਉੱਜੜ ਗਿਆ। ਪੰਜਾਬ ਵਿੱਚ ਇਹਨਾਂ ਲੁੱਟਾਂ ਮਾਰਾਂ ਦਾ ਵਧੀਕ ਕਾਰਨ ਇਹ ਸੀ ਕਿ ਬਾਬਰ ਨੇ ਕਾਬਲ ਵੱਲੋਂ ਹਮਲੇ ਸ਼ੁਰੂ ਕਰ ਦਿੱਤੇ। ਮੱਤੇ ਦੀ ਸਰਾਂ ਉੱਜੜਨ ਤੇ ਬਾਬਾ ਫੇਰੂ ਜੀ ਆਪਣੇ ਸਾਰੇ ਪਰਿਵਾਰ ਨੂੰ ਲੈ ਕੇ ਪਹਿਲਾਂ ਉੱਤਰ ਵੱਲ ਪਿੰਡ ਹਰੀਕੇ ਆ ਟਿਕੇ, ਜੋ ਲਾਹੌਰ ਤੋਂ ਦਿੱਲੀ ਜਾਣ ਵਾਲੀ ਸ਼ਾਹੀ ਸੜਕ ਉੱਤੇ ਬਿਆਸਾ ਦਾ ਮਸ਼ਹੂਰ ਪੱਤਣ ਸੀ। ਹਰੀਕੇ ਤੋਂ ਫਿਰ ਖਡੂਰ ਆ ਗਏ। ਬਿਆਸਾ ਤੋਂ ਉੱਤਰਲੇ ਪਾਸੇ ਖਡੂਰ ਹੀ ਵੱਡਾ ਨਗਰ ਸੀ। ਗੋਇੰਦਵਾਲ ਅਜੇ ਵਸਿਆ ਨਹੀਂ ਸੀ। ਖਡੂਰ ਸਾਹਿਬ ਵਿੱਚ ਬਾਬਾ ਜੀ ਲਹਿਣਾ ਦੀ ਭੂਆ ਵੀ ਵਿਆਹੀ ਹੋਈ ਸੀ। ਉਸੇ ਹੀ ਰਾਹੀਂ ਇਹਨਾਂ ਦਾ ਰਿਸ਼ਤਾ ਖਡੂਰ ਹੋਇਆ ਸੀ। ਖਡੂਰ ਆ ਕੇ ਬਾਬਾ ਫੇਰੂ ਜੀ ਨੇ ਪਰਚੂਨ ਦੀ ਹੱਟੀ ਪਾ ਲਈ। ਬਾਬਾ ਲਹਿਣਾ ਜੀ ਜਦੋਂ 20 ਸਾਲਾਂ ਦੀ ਉਮਰ ਦੇ ਸਨ, ਪਿਤਾ ਦੇ ਨਾਲ ਰਲ ਕੇ ਥੋੜ੍ਹੇ ਹੀ ਚਿਰ ਇਹਨਾਂ ਨੇ ਹੱਟੀ ਦਾ ਕੰਮ ਚੰਗਾ ਚਲਾ ਲਿਆ। ਇਹ ਜ਼ਿਕਰ ਸੰਨ 1524 ਦਾ ਹੈ। ਸੰਨ 1524 ਵਿੱਚ ਬਾਬਰ ਨੇ ਹਿੰਦੁਸਤਾਨ ਉੱਤੇ ਚੌਥਾ ਹਮਲਾ ਕੀਤਾ। ਲਾਹੌਰ ਦਾ ਸੂਬੇਦਾਰ ਦੌਲਤ ਖਾਨ ਲੋਧੀ ਦਿੱਲੀ ਦੇ ਤਖਤ ਦੇ ਅਧੀਨ ਨਹੀਂ ਰਹਿਣਾ ਚਾਹੁੰਦਾ ਸੀ। ਉਸ ਨੇ ਬਾਬਰ ਨੂੰ ਸੱਦਾ ਦਿੱਤਾ ਕਿ ਆਓ, ਦਿੱਲੀ ਉੱਤੇ ਕਬਜ਼ਾ ਕਰੋ, ਮੈਂ ਮਦਦ ਕਰਾਂਗਾ। ਪਹਿਲੇ ਦਿਨ ਹਮਲਿਆਂ ਵਿੱਚ ਬਾਬਰ ਲਾਹੌਰ ਤੋਂ ਪਰਿਓਂ ਪਰੇ ਹੀ ਵਾਪਸ ਚਲਾ ਗਿਆ। ਚੌਥੀ ਵਾਰ 1524 ਵਿੱਚ ਲਾਹੌਰ ਆ ਪਹੁੰਚਿਆ। ਇੱਧਰੋਂ ਦਿੱਲੀ ਤੋਂ ਸ਼ਾਹੀ ਫੌਜ ਭਿਖਾਰ ਖਾਨ ਦੀ ਸਰਦਾਰੀ ਹੇਠ ਦੌਲਤ ਖਾਨ ਦੇ ਵਿਰੁੱਧ ਪਹੁੰਚ ਗਈ। ਬਾਬਰ ਦੀ ਫੌਜ ਅਤੇ ਲੋਧੀ ਦਲ ਦਾ ਟਾਕਰਾ ਹੋਇਆ, ਜਿਸ ਵਿੱਚ ਬਾਬਰ ਜਿੱਤ ਗਿਆ। ਇਸ ਅਗਾਂਹ ਲੰਘ ਕੇ ਬਾਬਰ ਨੇ ਦੀਪਾਲਪੁਰ ਵੀ ਜਾ ਮਾਰਿਆ। ਦੌਲਤ ਖਾਨ ਵੀ ਆਪਣੇ ਦੋ ਪੁੱਤਰਾਂ ਗਾਜ਼ੀ ਖਾਂ ਅਤੇ ਦਿਲਾਵਰ ਖਾਨ ਸਮੇਤ ਉੱਥੇ ਪਹੁੰਚਿਆ, ਪਰ ਬਾਬਰ ਨੇ ਦੌਲਤ ਖਾਨ ਨੂੰ ਲਾਹੌਰ ਦੀ ਸੂਬੇਦਾਰੀ ਦੀ ਥਾਂ ਮੁੜ ਸੁਲਤਾਨਪੁਰ ਅਤੇ ਜਲੰਧਰ ਦੀ ਨਵਾਬੀ ਦੇਣੀ ਚਾਹੀ। ਦੌਲਤ ਖਾਨ ਦੀਆਂ ਆਸਾਂ ਦਾ ਲੱਕ ਟੁੱਟ ਗਿਆ। ਇਸ ਹੱਦ ਤੱਕ ਉਸ ਨੇ ਪ੍ਰਵਾਨ ਨਾ ਕੀਤੀ। ਬਾਬਰ ਨੇ ਉਸ ਦੇ ਪੁੱਤਰ ਦਿਲਾਵਰ ਖਾਨ ਨੂੰ ਨਵਾਬੀ ਦੇ ਦਿੱਤੀ। ਦੌਲਤ ਖਾਨ, ਉਸੇ ਦਾ ਪੁੱਤਰ ਗਾਜ਼ੀ ਖਾਂ ਕਿਸੇ ਭਲੇ ਮੌਕੇ ਦੀ ਤਾੜ ਵਿੱਚ ਉੱਥੋਂ ਖਿਸਕ ਗਏ।